ਕਿ ਮੈਂ ਜੀ ਜੋ ਕੁਝ ਪੇਸ਼ ਕੀਤਾ ਅਮਿਤ ਸ਼ਾਹ ਜੀ ਦੇ ਮੂਹਰੇ ਤੇ ਮੈਂ ਫਿਕਰ ਪ੍ਰਗਟਾਇਆ ਜੀ ਕਿ 1600 ਕਰੋੜ ਤਾਂ ਘੱਟ ਹੈ, ਜਿਹਦੇ ਨਾਲ ਕੁਝ ਨਹੀਂ ਬਣਨਾ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਜੀ, ਅਜੇ ਟੋਕਨ ਮਨੀ ਆ, ਹੋਰ ਦਿਆਂਗੇ ਬਾਅਦ ਚੋਂ। ਪਰ ਜਨਾਬ, ਤੁਸੀਂ ਅਜੇ ਪੰਜਾਬ ਦੀ ਹੱਦ 'ਚ ਦਾਖਲ ਵੀ ਨਹੀਂ ਹੋਏ ਸੀ ਕਿ ਉੱਥੋਂ ਹੁਕਮ ਆ ਗਿਆ ਨਵਾਂ ਕਿ ਜੀ ਲਓ ਜੀ, ਅਮਿਤ ਸ਼ਾਹ ਜੀ ਨੇ ਸਾਫ਼ ਕਹਿਤਾ ਕਿ ਭਾਈ ਤੁਹਾਡਾ ਮੁੱਖ ਮੰਤਰੀ ਤਾਂ ਝੂਠ ਬੋਲਦਾ, ਉਹ ਤਾਂ ਮੇਰੇ ਕੋਲ ਕੋਈ ਰਿਪੋਰਟ ਦੇ ਕੇ ਨਹੀਂ ਗਿਆ। ਹੁਣ ਮੁੱਖ ਮੰਤਰੀ bhagwantmann ਕਹਿੰਦੇ ਕਿ ਮੈਂ ਜਿਹੜੀ ਰਾਹਤ ਰਾਸ਼ੀ ਉਹ ਵਧਵਾਉਣ ਲਈ ਮਿਲ ਰਿਹਾ। ਸਭ ਤੋਂ ਪਹਿਲਾਂ ਜੇ ਕਿਸੇ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ ਤਾਂ ਕਹਿੰਦੇ ਜੀ RSS ਨੇ ਕੀਤੀ। ਮੈਨੂੰ ਤਾਂ ਵੀ ਪਤਾ ਨਹੀਂਗਾ। ਜੇ ਇੱਧਰ RSS ਦਾ ਚੋਲਾ ਪਾਉਣਾ ਹੈ ਬਚਾਉਣ ਵਾਲਿਆਂ ਨੂੰ, ਹਰ ਬਚਾਉਣ ਵਾਲਾ RSS ਵਾਲਾ ਸੀ, ਤੇ ਮਾਰਨ ਵਾਲੇ ਕਿਹਨਾਂ ਦੇ ਸੀ ਇਹ ਵੀ ਦੱਸਣਾ ਪਊ। ਚੰਡੀਗੜ੍ਹ ਦੇ ਵਿੱਚ ਫਿਰ ਸਮਾਗਮ ਹੋਇਆ, ਉਸ ਸਮਾਗਮ ਦੇ ਵਿੱਚ ਅਨਿਲ ਜੋਸ਼ੀ ਨੇ ਬਕਾਇਦਾ ਤੌਰ ਤੇ congress ਪਾਰਟੀ ਜੁਆਇਨ ਕਰ ਲਈ। ਭੂਪੇਸ਼ ਬਘੇਲ, rajawarring ਤੇ ਹੋਰ ਕਾਂਗਰਸੀ ਲੀਡਰਸ਼ਿਪ ਹੈ ਨਾ, ਉਹ ਸਾਰਿਆਂ ਨੇ ਇਹਨਾਂ ਨੂੰ। ਹੁਣ ਕਈ ਲੋਕ ਇਸ ਨੂੰ ਤਰਨਤਾਰਨ ਦੀ ਜਿਮਨੀ ਚੋਣ ਨਾਲ ਜੋੜ ਕੇ ਵੀ ਵੇਖ ਰਹੇ ਨੇ ਕਿ ਸ਼ਾਇਦ ਤਰਨਤਾਰਨ ਦੀ ਜਿਮਨੀ ਚੋਣ ਅਨਿਲ ਜੋਸ਼ੀ ਲੜ ਸਕਦੇ ਨੇ, ਜਦੋਂ ਕਿ ਇਹ ਉਹਨਾਂ ਦਾ ਖੇਤਰ ਨਹੀਂ ਹੈ। Global Punjab TV ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਦੇ ਮੁੱਖ ਮੰਤਰੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕਰਨ ਤੋਂ ਬਾਅਦ ਮੀਡੀਆ ਨਾਲ ਰੂਬਰੂ ਹੋ ਕੇ ਅਜੇ ਹਰਿਆਣਾ ਦੀ ਹੱਦ ਪਾਰ ਕਰਕੇ ਪੰਜਾਬ 'ਚ ਦਾਖਲ ਵੀ ਨਹੀਂ ਹੋਏ ਸੀ ਕਿ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਦਾਅਵਿਆਂ ਵਾਅਦਿਆਂ ਦੀ ਹਵਾ ਕੱਢ ਦਿੱਤੀ ਅਮਿਤ ਸ਼ਾਹ ਦੇ ਪ੍ਰੈਸ ਨੋਟ ਨੇ। ਕੱਲ ਕਰੀਬ 6 ਕੁ ਵਜੇ ਦਾ ਸਮਾਂ ਜਦੋਂ ਮੁੱਖ ਮੰਤਰੀ bhagwantmann ਬਾਹਰ ਆ ਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਹਿੰਦੇ ਆ ਜੀ ਅਸੀਂ ਆਪਣਾ ਤਾਂ ਪੱਖ ਰੱਖ ਸਕਦੇ ਹਾਂ ਜੀ, ਅਸੀਂ ਤਾਂ ਮੰਗ ਕਰ ਸਕਦੇ ਹਾਂ ਜੀ, ਅਸੀਂ ਤਾਂ ਕਹਿ ਹੀ ਸਕਦੇ ਹਾਂ ਜੀ, ਮਰਜ਼ੀ ਉਹਨਾਂ ਦੀ ਜੀ, ਮੈਂ ਪੰਜਾਬ ਦਾ ਨੁਮਾਇੰਦਾ ਜੀ, ਮੈਂ ਪੰਜਾਬ ਵੱਲੋਂ ਆਪਣੀ ਗੱਲ ਰੱਖਣ ਆਇਆ ਸੀ ਜੀ, ਰੱਖਤੀ ਜੀ, ਮੰਨਣ ਨਾ ਮੰਨਣ ਜੀ, ਪ੍ਰਧਾਨ ਮੰਤਰੀ ਜੀ ਸਮਾਂ ਨਹੀਂ ਦਿੰਦੇ ਉਹਨਾਂ ਦੀ ਇੱਛਾ ਜੀ, ਹੈ ਨਾ, ਜਿਹੜੇ ਦੇ ਦੇਣ ਸਮਾਂ ਠੀਕ ਹੈ ਜੀ, ਮਤਲਬ ਇਹੋ ਜਿਹੀਆਂ ਗੱਲਾਂ। ਪਰ ਨਾਲ ਉਹ ਕੁਝ ਢੱਕ ਰਹੇ ਸੀ, ਕੁਝ ਗੱਲਾਂ ਲੁਕੋ ਰਹੇ ਸੀ, ਜਦੋਂ ਕਿ ਉਹਨਾਂ ਦਾ ਸਰੀਰ ਤੇ ਉਹਨਾਂ ਦੀ ਜ਼ੁਬਾਨ ਸਾਥ ਨਹੀਂ ਦੇ ਰਹੀ ਸੀ। ਉਹਨਾਂ ਦਾ ਅੰਦਾਜ਼ ਵੱਖਰਾ ਸੀ, ਉਹਨਾਂ ਦਾ ਤਰੀਕਾਕਾਰ ਵੱਖਰਾ ਸੀ, ਬਾਡੀ ਲੈਂਗੁਏਜ ਹੋਰ ਸੀ, ਜ਼ੁਬਾਨ ਦਾ ਕਹਿਣਾ ਕੁਝ ਹੋਰ ਸੀ। ਪਰ ਉਹਨਾਂ ਨੇ ਇਹ ਦਮ ਭਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਜੀ ਜੋ ਕੁਝ ਪੇਸ਼ ਕੀਤਾ ਅਮਿਤ ਸ਼ਾਹ ਜੀ ਦੇ ਮੂਹਰੇ ਤੇ ਮੈਂ ਫਿਕਰ ਪ੍ਰਗਟਾਇਆ ਜੀ ਕਿ 1600 ਕਰੋੜ ਤਾਂ ਘੱਟ ਹੈ, ਜਿਹਦੇ ਨਾਲ ਕੁਛ ਨਹੀਂ ਬਣਨਾ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਜੀ, ਅਜੇ ਟੋਕਨ ਮਨੀ ਆ, ਹੋਰ ਦਿਆਂਗੇ ਬਾਅਦ ਚੋਂ, ਹੈ ਨਾ। ਤੇ ਜੀ ਮੈਂ ਜੀ ਉਹਨਾਂ ਮੂਹਰੇ ਤਜਵੀਜ਼ ਰੱਖ ਦਿੱਤੀ ਹੈ ਜੀ ਕਿ ਵੈਸੇ ਤਾਂ ਸਾਡਾ ਨੁਕਸਾਨ ਜੀ 13,000 ਕਰੋੜ ਦਾ, 13,800 ਕਰੋੜ ਦੇ ਕਰੀਬ ਹੋਇਆ, ਪਰ ਜੀ ਆ ਜਦੋਂ ਧਰਾਤਲ ਤੇ ਜਾਵਾਂਗੇ ਤਾਂ 20,000 ਕਰੋੜ ਤੱਕ ਚਲਾ ਜਾਣਾ ਜੀ। ਤੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਬਾਅਦ ਚੋਂ ਅਸੀਂ ਗੱਲ ਸੁਣਾਂਗੇ। ਤੇ ਇਹ ਗੱਲਾਂ ਕਰ ਕਰਾ ਕੇ ਮੁੱਖ ਮੰਤਰੀ ਸਾਹਿਬ ਗੱਡੀ 'ਚ ਬੈਠ ਕੇ ਪੰਜਾਬ ਲਈ ਨਿਕਲ ਤੁਰੇ ਤੇ ਉਹ ਤੋਂ ਬਾਅਦ ਠੀਕ ਹੈ ਜੀ, ਤੁਸੀਂ ਚੌਪਰ ਚੁੱਪਰ ਲੈ ਲਿਆ ਤੇ ਉੜਿਆ ਏ। ਪਰ ਜਨਾਬ ਤੁਸੀਂ ਅਜੇ ਪੰਜਾਬ ਦੀ ਹੱਦ 'ਚ ਦਾਖਲ ਵੀ ਨਹੀਂ ਹੋਏ ਸੀ ਕਿ ਉੱਥੋਂ ਹੁਕਮ ਆ ਗਿਆ ਨਵਾਂ ਕਿ ਜੀ ਲਓ ਜੀ, ਅਮਿਤ ਸ਼ਾਹ ਜੀ ਨੇ ਸਾਫ਼ ਕਹਿਤਾ ਕਿ ਭਾਈ ਤੁਹਾਡਾ ਮੁੱਖ ਮੰਤਰੀ ਤਾਂ ਝੂਠ ਬੋਲਦਾ, ਉਹ ਤਾਂ ਮੇਰੇ ਕੋਲ ਕੋਈ ਰਿਪੋਰਟ ਦੇ ਕੇ ਨਹੀਂ ਗਿਆ, ਕੋਈ ਉਹਦਾ ਦਸਤਾਵੇਜ਼ ਆਇਆ ਹੀ ਨਹੀਂ, ਕੋਈ ਉਹਦੇ ਕੋਲ ਤੱਥ ਸਬੂਤ ਹੈ ਹੀ ਨਹੀਂ ਸੀ, ਕੋਈ ਸਾਨੂੰ ਪੰਜਾਬ ਸਰਕਾਰ ਨੇ ਰਿਕਾਰਡ ਉਪਲਬਧ ਨਹੀਂ ਕਰਾਇਆ। ਇਹ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਅਧਿਕਾਰਤ ਬਿਆਨ ਹੈ ਜਿਹੜਾ ਉਹਨਾਂ ਨੇ ਪ੍ਰੈਸ ਨੋਟ ਦੇ ਰੂਪ 'ਚ ਜਾਰੀ ਕੀਤਾ। ਹੁਣ ਮੁੱਖ ਮੰਤਰੀ bhagwantmann ਕਹਿੰਦੇ ਕਿ ਮੈਂ ਜਿਹੜੀ ਰਾਹਤ ਰਾਸ਼ੀ ਉਹ ਵਧਵਾਉਣ ਲਈ ਮਿਲ ਰਿਹਾ, ਜਿਹੜੀ ਮਤਲਬ ਕਿਸਾਨਾਂ ਨੂੰ ਮਿਲਣੀ ਹੈ, ਮਜ਼ਦੂਰਾਂ ਨੂੰ ਮਿਲਣੀ ਹੈ, ਗਰੀਬਾਂ ਨੂੰ ਮਿਲਣੀ ਹੈ, ਉਹਦੇ ਉੱਤੇ ਜਿਹੜੇ ਲੌਕਿੰਗ ਪੀਰੀਅਡ ਲੱਗਿਆ ਹੋਇਆ ਕਿ ਜੀ ਇੰਨਾ ਹੀ ਦਿੱਤਾ ਜਾ ਸਕਦਾ, ਇਹ ਤੋਂ ਵੱਧ ਨਹੀਂ, ਮੈਂ ਉਹ ਵਧਾਉਣੀ ਹੈ ਜੀ। ਜਿਹੜਾ ਕੁੱਲ ਐਲਾਨ ਕੀਤਾ ਪ੍ਰਧਾਨ ਮੰਤਰੀ 1600 ਕਰੋੜ, ਮੈਂ ਉਹ ਰਾਸ਼ੀ ਵਧਵਾਉਣੀ ਹੈ ਜੀ। ਦੋ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਇਹ ਗੱਲ ਕਰ ਰਹੇ ਸੀ, ਪਰ ਦੋਵਾਂ ਚੋਂ ਜਿਸ ਤਰ੍ਹਾਂ ਦਾ ਜਵਾਬ ਅਮਿਤ ਸ਼ਾਹ ਉਹਨਾਂ ਨੇ ਦਿੱਤਾ, ਮੁੱਖ ਮੰਤਰੀ bhagwantmann ਜੀ ਤੁਸੀਂ ਉੱਥੇ ਮੀਡੀਆ 'ਚ ਖੜ੍ਹ ਕੇ ਉਹਦਾ ਵਿਰੋਧ ਕਿਉਂ ਨਹੀਂ ਪ੍ਰਗਟਾ ਪਾਏ? ਪੰਜਾਬ ਦੀ ਵਿਧਾਨ ਸਭਾ 'ਚ ਛਾਤੀ ਠੋਕ ਠੋਕ ਕੇ ਕੌਣ ਕਹਿ ਰਿਹਾ ਸੀ ਅਸੀਂ ਹਿੱਕ 'ਚ ਵੱਜਣ ਵਾਲੇ ਹਾਂ, ਅਸੀਂ ਕਾਗਜ਼ੀ ਨਹੀਂ? ਤੇ ਜਿੱਥੇ ਹਿੱਕ 'ਚ ਵੱਜਣ ਦੀ ਲੋੜ ਆਈ ਉੱਥੇ ਹਵਾ ਕਿਉਂ ਨਿਕਲ ਗਈ? ਅਮਿਤ ਸ਼ਾਹ ਤਾਂ ਕਹਿੰਦਾ ਕਿ ਕਿਹੜੀ ਟੋਕਨ ਟੂਕਨ ਮਣੀ, ਇੰਨਾ ਹੀ ਮਿਲਣਾ ਸੀ, ਇਹ ਤੋਂ ਵੱਧ ਕੁਝ ਨਹੀਂ ਮਿਲਣਾ। ਅਮਿਤ ਸ਼ਾਹ ਆਪਣੇ ਪ੍ਰੈਸ ਬਿਆਨ 'ਚ ਕਹਿੰਦਾ ਅਸੀਂ ਹੋਰ ਕੋਈ ਪੈਕੇਜ ਨਹੀਂ ਦੇਣਾ, ਹੋਰ ਕੋਈ ਪੈਸਾ ਨਹੀਂ ਮਿਲਣਾ, ਜੋ ਅਸੀਂ ਦੇਤਾ। ਉਲਟਾ ਉਹਨਾਂ ਨੇ ਤੁਹਾਤੋਂ ਫਿਰ ਇੱਕ ਵਾਰ 12,500 ਕਰੋੜ ਬਾਰੇ ਕਿਹਾ ਕਿ ਉਹ ਤੁਹਾਡੇ ਕੋਲ ਪਿਆ, ਉਹਨੂੰ ਕਿਉਂ ਨਹੀਂ ਖਰਚਦੇ? ਦੇਸ਼ ਦਾ ਗ੍ਰਹਿ ਮੰਤਰੀ ਵੀ ਕਹਿ ਰਿਹਾ ਤੁਹਾਨੂੰ, ਤੁਹਾਡੇ ਅਧਿਕਾਰੀ ਅਫਸਰ ਵੀ ਕਹਿ ਰਿਹਾ, ਤੁਹਾਡੀ ਕਾਗਜ਼ਾਂ 'ਚ ਬੋਲਦਾ, ਤੇ ਜੇ ਬੋਲਦਾ ਤਾਂ ਫਿਰ ਉਹ ਖਰਚ ਕਿਉਂ ਨਹੀਂ ਹੋ ਰਿਹਾ? ਤੇ ਤੁਸੀਂ ਸਪਸ਼ਟ ਉਹਦਾ ਜਵਾਬ ਵੀ ਕਿਉਂ ਨਹੀਂ ਦੇ ਪਾ ਰਹੇ? ਦਿੱਲੀ ਦੇ ਮੀਡੀਆ ਨੇ ਜਦੋਂ ਸਵਾਲ ਪੁੱਛਿਆ ਅਮਿਤ ਸ਼ਾਹ ਦੇ ਘਰ ਦੇ ਬਾਹਰ ਤੁਹਾਨੂੰ ਕਿ 12,000 ਕਰੋੜ, ਤੁਸੀਂ ਸਿਰ ਹਿਲਾਇਆ ਚੁੱਪ ਚੁੱਪ ਦਾ, ਤੁਹਾਡੇ ਮੂੰਹ 'ਚ ਜ਼ਬਾਨ ਨਹੀਂ ਨਿਕਲੀ, ਪਰ ਉਹਦਾ ਪ੍ਰੈਸ ਨੋਟ ਤੁਹਾਨੂੰ ਸਵਾਲ ਕਰ ਰਿਹਾ। ਜੇ ਦੇਸ਼ ਦਾ ਗ੍ਰਹਿ ਮੰਤਰੀ ਝੂਠ ਬੋਲਦਾ, ਤੁਸੀਂ ਕਹਿੰਦੇ ਹੋ ਕਿ ਸਾਰਾ ਡਾਟਾ ਤਾਂ ਸਾਤੋਂ ਹੀ ਲੈਣਾ ਹੁੰਦਾ, ਜੇ ਡਾਟਾ ਤੁਹਾਡਾ ਲਿਆ, ਰਿਪੋਰਟਾਂ ਤੁਹਾਡੀਆਂ ਨੇ, ਤੇ ਤਾਂ ਫਿਰ ਪ੍ਰਧਾਨ ਮੰਤਰੀ ਮੂਹਰੇ ਵੀ ਤੁਹਾਡੀਆਂ ਦੋ ਗੱਲਾਂ ਕਿਉਂ ਸੀ, 13,000 ਕਰੋੜ ਤੇ 20,000 ਕਰੋੜ ਦੀ? ਤੇ ਅੱਜ ਤੁਹਾਡੇ ਮੀਡੀਆ ਦੇ ਬਿਆਨ 'ਚ ਵੀ ਤੁਹਾਡੀ ਗੱਲ 13,000 ਤੇ 20,000 ਕਰੋੜ 'ਚ ਫਰਕ ਕਿਉਂ ਹੈ? ਅਜੇ ਤੱਕ ਧਰਾਤਲ ਦੀ ਰਿਪੋਰਟ ਕਿਉਂ ਨਹੀਂ ਤੁਹਾਡੇ ਕੋਲ? ਅਜੇ ਤੱਕ ਧਰਾਤਲ ਦੀ ਜਾਣਕਾਰੀ ਕਿਉਂ ਨਹੀਂ ਤੁਹਾਡੇ ਕੋਲ? ਇਹ ਸਵਾਲ ਉੱਠੇਗਾ ਜਨਾਬ।
ਮਤਲਬ ਤੁਸੀਂ ਨੈਸ਼ਨਲ ਮੀਡੀਆ ਮੂਹਰੇ ਖੜ ਕੇ ਕਹਿ ਰਹੇ ਹੋ ਕਿ ਵੈਸੇ ਤਾਂ ਜੀ ਮੋਟਾ ਅੰਦਾਜ਼ਾ 13,800 ਕਰੋੜ ਹੈਗਾ ਸਾਡਾ, ਪਰ ਇਹ 20,000 ਕਰੋੜ ਤੱਕ ਚੱਲਿਆ ਜਾਣਾ ਜਦੋਂ ਤੱਕ ਅਸੀਂ ਥੱਲੇ ਜਾਵਾਂਗੇ। ਨੀਚੇ ਜਾਣਾ ਪੜਤਾ ਹੈ ਨਾ। ਤੁਸੀਂ ਹਿੰਦੀ ਹਿੰਦੀ 'ਚ ਸਵਾਲ ਪੁੱਛ ਰਹੇ ਹੋ, ਮੈਂ ਹਿੰਦੀ 'ਚ ਜਵਾਬ ਦੇ ਰਿਹਾ, ਕਹਿੰਦੇ ਮੁੱਖ ਮੰਤਰੀ ਸਾਹਿਬ ਕਹਿੰਦੇ। ਤੇ ਜਦੋਂ ਇਹਦਾ ਮਤਲਬ ਅਜੇ ਤੱਕ ਤੁਸੀਂ ਲੋਕਾਂ ਤੱਕ ਪਹੁੰਚੇ ਨਹੀਂ। ਇਹ ਪੰਜਾਬ ਦੀ ਵਿਧਾਨ ਸਭਾ 'ਚ ਉਹੀ ਦਮਜੇ ਮਾਰਦੇ ਰਹੇ ਕਿ ਸਾਨੂੰ ਪੰਜਾਬ ਦਾ ਫਿਕਰ ਹੈ ਜੀ, ਤੇ ਉਹ ਅਗਲਾ ਕੋਈ ਇਨਕਾਰ ਕਰਦਾ ਕਿ ਕੋਈ ਹੋਰ ਪੈਸਾ ਨਹੀਂ ਮਿਲਣਾ, ਕੋਈ ਹੋਰ ਪੈਕੇਜ ਨਹੀਂ, ਕੋਈ ਟੋਕਨ ਮਨੀ ਨਹੀਂ। ਕੁੱਲ 1600 ਕਰੋੜ ਹੈ, ਇਹਦੇ ਵਿੱਚੋਂ ਵੀ ਉਹ ਕਹਿੰਦੇ ਕਰੀਬ ਕਰੀਬ 800 ਕਰੋੜ ਅਸੀਂ ਵੱਖ-ਵੱਖ ਯੋਜਨਾਵਾਂ ਲਈ ਜਾਰੀ ਕਰ ਚੁੱਕੇ ਜੀ, ਚੋਂ 150 ਕਰੋੜ ਤੋਂ ਵੱਧ ਤਾਂ ਉਹ ਕਹਿੰਦੇ ਜਿਹੜੀਆਂ ਮੁੱਖ ਸੜਕਾਂ, ਵੱਡੀਆਂ ਨੈਸ਼ਨਲ ਸੜਕਾਂ ਟੁੱਟੀਆਂ, ਉਹਦੇ ਲਈ ਹੈ, ਤੇ ਇਸ ਤਰ੍ਹਾਂ ਅਸੀਂ ਡਾਇਰੈਕਟ ਉਹਨਾਂ ਕੰਮਾਂ ਲਈ ਜਾਰੀ ਕਰ ਰਹੇ ਹਾਂ। ਇਹਦਾ ਮਤਲਬ ਪੰਜਾਬ ਸਰਕਾਰ ਨੂੰ ਸਿੱਧੇ ਰੂਪ 'ਚ 1600 ਕਰੋੜ ਆਪਣੀ ਮਰਜ਼ੀ ਅਨੁਸਾਰ ਖਰਚਣ ਲਈ ਵੀ ਨਹੀਂ ਮਿਲਣਾ। ਤੇ ਜੇ ਉਹਦੇ ਤੇ ਇਹ ਲੈਵਲ ਲੱਗ ਕੇ ਆ ਕਿ ਇਸ ਕੰਮ ਲਈ ਇੰਨਾ, ਇਸ ਕੰਮ ਲਈ ਇੰਨਾ, ਤੇ ਕਹਿੰਦੇ 800 ਕਰੋੜ ਦੇ ਕਰੀਬ ਇੱਦਾਂ ਦਾ ਅੱਡੋ ਅੱਡ ਕਰਤਾ, ਤੇ ਜਿਹੜਾ ਬਾਕੀ ਰਹਿੰਦਾ ਉਹ ਵੀ ਇਦਾਂ ਤੈਅ ਹੋ ਕੇ ਆਊਗਾ। ਫਿਰ ਜਨਾਬ ਤੁਸੀਂ ਰੇਤ ਚੱਕਣ ਦਾ 7200 ਪ੍ਰਤੀ ਏਕੜ ਹੈ ਆ, 20% ਤੱਕ ਦਾ 10,000 ਪ੍ਰਤੀ ਏਕੜ, ਉਹਦੇ ਉੱਪਰ ਵਾਲਾ 20,000 ਪ੍ਰਤੀ ਏਕੜ, 6800 ਦੇਣ ਨਾ ਦੇਣ ਮੈਂ ਪੂਰਾ ਦੇ ਦੇਣਾ, ਮੁਰਗੀਆਂ ਦਾ ਸਾਰਾ ਬੜੇ ਤੁਸੀਂ ਰਿਕਾਰਡ ਬਾਰ-ਬਾਰ ਗਿਣਾ ਰਹੇ ਹੋ ਜਨਾਬ। ਪਰ ਆਹ ਸਵਾਲ ਖੜਾ ਹੈ। ਦੂਜੇ ਪਾਸੇ ਇੱਕ ਹੋਰ ਪਹਿਲੂ ਇਸੇ ਮਸਲੇ ਨੂੰ ਲੈ ਕੇ ਉੱਭਰਿਆ, ਉਹ ਹੈ ਜੀ ਇੱਕ ਪਟੀਸ਼ਨ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਹਵਾਲੇ ਨਾਲ ਇੱਕ ਪਟੀਸ਼ਨ ਦਾਖਲ ਹੋਈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਿ ਜੀ ਇਹਦੀ ਜਾਂਚ ਹੋਣੀ ਚਾਹੀਦੀ ਹੈ ਹੜ੍ਹਾਂ ਦੇ ਕਾਰਨਾਂ ਨੂੰ ਲੈ ਕੇ। ਬਿਲਕੁਲ ਜੀ, ਪੰਜਾਬ 'ਚ ਹੜ੍ਹ ਆਏ, ਹੜ੍ਹਾਂ ਦੇ ਕਾਰਨ ਕੀ ਰਹੇ, ਕਿਉਂ ਸਰਕਾਰ ਉਹਨਾਂ ਨਾਲ ਨਜਿੱਠ ਨਹੀਂ ਸਕੀ, ਇਹਨਾਂ ਪਹਿਲੂਆਂ ਦੀ ਜਾਂਚ ਦੇ ਲਈ ਇੱਕ ਮੰਗ ਕਰਦੀ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਦਾਖਲ ਹੋਈ ਤੇ ਫਿਰ ਮਾਣਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਤੇ ਸੰਬੰਧਿਤ ਧਿਰਾਂ ਨੂੰ ਹੁਕਮ ਜਾਰੀ ਕਰਤਾ ਕਿ ਇਸ ਪਟੀਸ਼ਨ ਕਰਤਾ ਦੀਆਂ ਜਿਹੜੀਆਂ ਮੰਗਾਂ ਨੇ, ਹੈ ਨਾ, ਜੋ ਉਹਦੀ ਤਜਵੀਜ਼ ਹੈ, ਜੋ ਉਹਦੇ ਸੁਝਾਅ ਨੇ, ਹੈ ਨਾ, ਉਹਦੇ ਤੇ ਗੌਰ ਕਰੋ, ਉਹਦੇ ਅਨੁਸਾਰ ਅਗਾਂਹ ਵਧੋ। ਜੇ ਨਹੀਂ ਵਧਦੇ ਫਿਰ ਸਾਡੇ ਕੋਲ ਦੁਬਾਰਾ ਆਉਣ ਦਾ ਅਧਿਕਾਰ ਹੋਊਗਾ। ਵੈਸੇ ਅੱਜ ਇਸ ਪਟੀਸ਼ਨ ਨੂੰ ਅਸੀਂ ਨਿਬੇੜਦੇ ਹਾਂ। ਹੈ ਕੀ ਹੈ ਪੂਰਾ ਮਾਮਲਾ, ਲਓ ਮੈਂ ਤੁਹਾਡੇ ਮੂਹਰੇ ਰੱਖ ਦੇਣਾ। ਪੰਜਾਬ 'ਚ ਕਹਿੰਦੇ ਹੜ੍ਹ 'ਚ ਹੋਏ ਨੁਕਸਾਨ ਨੂੰ ਲੈ ਕੇ ਕੌਂਸਲ ਆਫ ਲਾਇਰਸ ਵੱਲੋਂ ਇੱਕ ਪਟੀਸ਼ਨ, ਜਨਹਿਤ ਪਟੀਸ਼ਨ ਅੱਜ Punjab and Haryana high court ਦੇ ਵਿੱਚ ਸੁਣਵਾਈ ਅਧੀਨ ਸੀ। ਇਸ ਦੌਰਾਨ ਕਹਿੰਦੇ ਹੜ੍ਹ 'ਚ ਹੋਏ ਨੁਕਸਾਨ ਨੂੰ ਤੇ ਮੁਆਵਜ਼ੇ ਨੂੰ ਲੈ ਕੇ ਦੋਵਾਂ ਪੱਖਾਂ ਦੀਆਂ ਦਲੀਲਾਂ ਸੁਣੀਆਂ ਗਈਆਂ। ਇਸ ਤੋਂ ਬਾਅਦ ਮਾਣਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਤੇ ਹੋਰ ਸੰਬੰਧਿਤ ਧਿਰਾਂ ਨੂੰ ਹੁਕਮ ਜਾਰੀ ਕਰ ਦਿੱਤੇ ਕਿ ਪਟੀਸ਼ਨ ਕਰਤਾ ਦੇ ਵੱਲੋਂ ਪੇਸ਼ ਕੀਤੀਆਂ ਗਈਆਂ ਮੰਗਾਂ, ਉਹਦੇ ਸੁਝਾਅ ਤੇ ਉਹਦੀਆਂ ਲੋੜਾਂ ਜੋ ਉਹਦੀਆਂ ਹੈਗੀਆਂ ਨੇ, ਉਹਦੇ ਅਨੁਸਾਰ ਪਟੀਸ਼ਨ ਦੇ ਜੋ ਲਿਖਤ ਹੈ ਉਹਦੇ ਅਨੁਸਾਰ ਕਹਿੰਦੇ ਤੇ ਗੌਰ ਕਰੋ, ਕਾਰਵਾਈ ਕਰੋ। ਪਟੀਸ਼ਨ ਵਿੱਚ ਕੋਰਟ 'ਚ ਅਪੀਲ ਕੀਤੀ ਗਈ ਸੀ ਕਿ ਹਾਈ ਕੋਰਟ ਦੀ ਦੇਖ ਰੇਖ ਹੇਠ 3 ਮੈਂਬਰੀ ਇੱਕ ਸਿੱਟ ਬਣੇ ਜਿਹਦੀ ਅਗਵਾਈ ਕੋਈ ਰਿਟਾਇਰਡ ਜੱਜ ਕਰੇ, ਤੇ ਇਹ ਇਸ ਤਰ੍ਹਾਂ ਦੀ ਮੰਗ ਵਾਲੀ ਪਟੀਸ਼ਨ ਸੀ। ਐਡਵੋਕੇਟ ਵਾਸੂ ਰੰਜਨ ਸ਼ੰਡਿਲ ਤੇ ਅਭਿਸ਼ੇਕ ਮਲਹੋਤਰਾ ਤੇ ਈਸ਼ਾਨ ਭਾਰਦਵਾਜ ਨੇ ਦੱਸਿਆ ਕਿ ਪਟੀਸ਼ਨ ਨੂੰ ਡਿਸਪੋਜ਼ ਕਰ ਦਿੱਤਾ ਗਿਆ, ਇੱਕ ਤਰ੍ਹਾਂ ਨਾਲ ਪਟੀਸ਼ਨ ਕੰਪਲੀਟ ਹੋ ਗਈ ਹੈ ਕਾਰਵਾਈ ਹੈ, ਤੇ ਸਰਕਾਰ ਨੂੰ ਕਾਰਵਾਈ ਦੇ ਹੁਕਮ ਦੇ ਦਿੱਤੇ ਗਏ ਨੇ। ਜੇਕਰ ਕਾਰਵਾਈ ਨਹੀਂ ਹੋਈ ਤਾਂ ਫਿਰ ਤੋਂ ਕੋਰਟ ਦਾ ਰੁਖ ਕੀਤਾ ਜਾ ਸਕਦਾ ਹੈ। ਪਟੀਸ਼ਨ ਕਰਤਾ ਦਾ ਮਕਸਦ ਪੰਜਾਬ 'ਚ ਹੜ੍ਹ ਨਾਲ ਹੋਏ ਨੁਕਸਾਨ ਦਾ ਸਹੀ ਮਤਲਬ ਅੰਦਾਜ਼ਾ ਲਾਉਣਾ, ਰਾਹਤ ਕਾਰਜਾਂ ਦੀ ਨਿਗਰਾਨੀ ਕਰਨਾ ਤੇ ਕਿਸਾਨਾਂ ਤੇ ਪੀੜਤ ਧਿਰਾਂ ਲਈ ਸਹੀ ਬਣਦਾ ਮੁਆਵਜ਼ਾ ਮਿਲਣਾ। ਉਹ 'ਚ 6-7 ਪੁਆਇੰਟ ਸੀ। ਇੱਕ ਤਾਂ ਉਹ ਕਹਿੰਦੇ ਵੀ ਜਿਹੜੀ ਗਰਦੌਰੀ ਉਹਦਾ ਰਿਕਾਰਡ ਜਨਤਕ ਤੁਰੰਤ ਕੀਤਾ ਜਾਵੇ। ਉਹ 'ਚ ਮੰਗ ਕੀਤੀ ਗਈ ਕਿ ਸਰਕਾਰ ਨੂੰ ਜ਼ਮੀਨਾਂ ਦਾ ਰਿਕਾਰਡ ਗਰਦੌਰੀ ਤੁਰੰਤ ਅਪਡੇਟ ਕਰਨੀ ਚਾਹੀਦੀ ਆ, ਨੁਕਸਾਨ ਦਾ ਸਟੀਕ ਜਿਹੜਾ ਅੰਦਾਜ਼ਾ ਉਹ ਲੱਗ ਸਕੇ, ਬਣਦਾ ਮੁਆਵਜ਼ਾ ਸਹੀ ਹੋਣਾ ਚਾਹੀਦਾ ਤੇ ਇਸ ਲਈ ਕਹਿੰਦੇ ਕਿ ਉਹ ਫਸਲ ਦੇ ਨੁਕਸਾਨ ਦੇ ਹਿਸਾਬ ਨਾਲ ਮਿਲਣਾ ਚਾਹੀਦਾ। ਡਰੋਨ ਸਰਵੇਖਣ ਕਿਉਂ ਨਹੀਂ ਹੋਇਆ? ਪਟੀਸ਼ਨਕਰਤਾ ਅਨੁਸਾਰ ਕਹਿੰਦੇ ਕਿ ਸਹੀ ਅੰਦਾਜ਼ਾ ਲਾਉਣ ਦੇ ਲਈ ਤੁਰੰਤ ਸਟੀਕ ਜਾਣਕਾਰੀ ਹਾਸਲ ਕਰਨ ਦੇ ਲਈ ਡਰੋਨ ਸਰਵੇਖਣ ਕਰਾਉਣਾ ਚਾਹੀਦਾ, ਕਹਿੰਦੇ ਇਹਦੀ ਮੰਗ ਹੈ। ਕਰਜ਼ਾ ਮਾਫੀ, ਪੀੜਤ ਧਿਰਾਂ ਦੀ ਨੁਕਸਾਨੀ ਗਈਆਂ ਫਸਲਾਂ ਦੀ, ਮਜ਼ਦੂਰਾਂ ਦੀ, ਉਹਨਾਂ ਜੇ ਕਰਜ਼ਾ ਤਾਂ ਤੁਰੰਤ ਮਾਫ ਹੋਵੇ। ਕਿਸਾਨਾਂ ਦੇ ਟਰੈਕਟਰ ਨੇ, ਕ੍ਰੈਡਿਟ ਕਾਰਡ ਨੇ, ਸਾਰਿਆਂ ਦੇ, ਇਕੱਲਾ ਐ ਨਹੀਂ ਕਿ ਸਹਿਕਾਰੀ ਤੇ ਜੀ ਆ ਕਿਸਾਨ ਬੈਂਕ ਵਾਲਾ ਅਸੀਂ ਕਰਤਾ ਜੀ, ਬਾਕੀ ਸਾਰਾ ਕਹਿੰਦੇ ਉਹ ਵੀ। ਫਿਰ ਸ਼ਿਕਾਇਤਾਂ ਦਾ ਨਿਪਟਾਰਾ, ਕਿਸਾਨਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਨੇ ਉਹਨਾਂ ਦਾ ਤੁਰੰਤ ਨਿਪਟਾਰਾ ਹੋਵੇ। ਰਾਹਤ ਕਾਰਜ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ ਤੇ ਹੋਰ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਕਹਿੰਦੇ ਰਾਹਤ ਕਾਰਜਾਂ 'ਚ ਤੇਜ਼ੀ। ਲੋਕ ਆਪੇ ਸਵਾਰ ਰਹੇ ਨੇ ਜੀ ਵੀ ਆਪਣੇ ਖੇਤ ਖੂਤ, ਸਰਕਾਰ ਬੋੜੀ ਨਹੀਂ ਕਿਤੇ। ਤੇ ਕਹਿੰਦੇ ਜੀ ਇਸੇ ਤਰ੍ਹਾਂ ਪੰਜਾਬ ਸਰਕਾਰ ਨੂੰ ਹਾਈ ਕੋਰਟ ਦੇ ਵਿੱਚ ਆਪਣੀ ਕਾਰਵਾਈ ਦੀ ਵਿਸਥਾਰਤ ਰਿਪੋਰਟ ਦਰਜ ਕਰਾਉਣੀ ਚਾਹੀਦੀ ਹੈ। ਜੋ ਵੀ ਹੋਵੇ ਉਹਦੀ ਰਿਪੋਰਟ ਬਰਾਬਰ ਪੰਜਾਬ ਸਰਕਾਰ ਵੱਲੋਂ ਵਾਪਸ ਦਰਜ ਕਰਾਈ ਜਾਵੇ ਕਿ ਉਹਨਾਂ ਨੇ ਇਸ ਪਟੀਸ਼ਨ ਵਾਲੇ ਦੇ ਹਵਾਲੇ ਨਾਲ ਕਿਹੜੀ ਕਾਰਵਾਈ ਕੀਤੀ, ਕਿਹੜਾ ਐਕਸ਼ਨ ਲਿਆ। ਸੋ ਕਹਿੰਦੇ ਜੀ ਕਿਸਾਨਾਂ ਦੇ ਲਈ ਇੱਕ ਮਹੱਤਵਪੂਰਨ ਲੜਾਈ ਹੈ, ਪਟੀਸ਼ਨ ਕਰਤਾ ਕਹਿੰਦਾ। ਕੌਂਸਲ ਆਫ ਲਾਇਰਸ ਦੇ ਮੁਖੀ ਐਡਵੋਕੇਟ ਵਾਸੂ ਰੰਜਨ ਸ਼ੰਡਿਲ ਨੇ ਕਿਹਾ ਕਿ ਇਹ ਪਟੀਸ਼ਨ ਕਿਸਾਨਾਂ ਦੇ ਲਈ ਇੱਕ ਮਹੱਤਵਪੂਰਨ ਲੜਾਈ ਹੈ ਤਾਂ ਕਿ ਉਹਨਾਂ ਨੂੰ ਨਿਰਾਸ਼ਾ ਵਿੱਚ ਆਤਮ ਹੱਤਿਆ ਕਰਨ ਤੋਂ ਰੋਕਿਆ ਜਾ ਸਕੇ। ਉਹਨਾਂ ਕਿਹਾ ਕਿ ਸਰਕਾਰ ਦੇ ਵੱਲੋਂ ਗਰਦੌਰੀ ਰਿਕਾਰਡ ਨੂੰ ਅਪਡੇਟ ਕਰਨ ਲਈ ਕੋਈ ਠੋਸ ਰਾਹਤ ਕਾਰਜਾਂ ਦੇ ਲਈ ਕੋਈ ਰਣਨੀਤੀ ਸਾਨੂੰ ਨਜ਼ਰ ਨਹੀਂ ਆਉਂਦੀ, ਸਰਕਾਰ ਫੇਲ ਨਜ਼ਰ ਆਉਂਦੀ ਹੈ ਤੇ ਇਸ ਲਈ ਅਸੀਂ ਇਹ ਪਟੀਸ਼ਨ ਦੇ ਰਾਹੀਂ ਉਹ ਕੋਸ਼ਿਸ਼ ਕੀਤੀ ਹੈ ਤੇ ਮਾਣਯੋਗ ਅਦਾਲਤ ਨੇ ਕਹਿੰਦੇ ਹੁਣ ਪੰਜਾਬ ਸਰਕਾਰ ਨੂੰ ਹਦਾਇਤ ਕਰ ਦਿੱਤੀ ਹੈ ਕਿ ਇਸ ਪਟੀਸ਼ਨ ਕਰਤਾ ਦੇ ਹਵਾਲੇ ਨਾਲ ਤੁਸੀਂ ਪੂਰੀ ਕਾਰਵਾਈ ਕਰੋ ਤੇ ਸਾਨੂੰ ਵਾਪਸ ਰਿਪੋਰਟ ਕਰੋ। ਸੋ ਹੁਣ ਦੇਖਦੇ ਹਾਂ ਪੰਜਾਬ ਸਰਕਾਰ ਇਹਦੇ ਤੇ ਵੀ ਕੀ ਕਾਰਵਾਈ ਕਰਦੀ ਹੈ। ਤੇ ਇੱਧਰ ਦਿੱਲੀ 'ਚ ਖੜ ਕੇ ਬੋਲਿਆ ਝੂਠ ਕਿਸ ਦਾ? ਅਮਿਤ ਸ਼ਾਹ ਜੀ ਦਾ ਝੂਠ ਹੈ ਜਾਂ ਮੁੱਖ ਮੰਤਰੀ ਸਾਹਿਬ ਦਾ ਝੂਠ ਹੈ? ਦੋਵਾਂ 'ਚੋਂ ਝੂਠ ਕਿਸ ਦਾ? ਮੁੱਖ ਮੰਤਰੀ ਸਾਹਿਬ ਚੁੱਪੀ ਕਿਉਂ ਅਜੇ ਤੱਕ ਇਸ ਮਸਲੇ ਤੇ? ਸਵਾਲ ਇਹ ਵੀ ਨਾਲ ਰਹਿਣਾ।
ਪੰਜਾਬ ਦੇ ਵਿੱਚ ਆਏ ਹੜ੍ਹਾਂ ਦੌਰਾਨ ਸਭ ਤੋਂ ਪਹਿਲਾਂ ਜੇ ਕਿਸੇ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ ਤਾਂ ਕਹਿੰਦੇ ਜੀ RSS ਨੇ ਕੀਤੀ ਆ। ਮੈਨੂੰ ਤਾਂ ਵੀ ਪਤਾ ਨਹੀਂਗਾ, ਜੇ ਤੁਹਾਨੂੰ ਇਹਦੀ ਜਾਣਕਾਰੀ ਹੈ ਤੁਸੀਂ ਜ਼ਰੂਰ ਦੱਸਿਓ। ਪਰ ਪ੍ਰਧਾਨ ਮੰਤਰੀ ਨਰਿੰਦਰ modi ਜੀ ਦਾ ਤਾਂ ਇਹੀ ਕਹਿਣਾ ਕਿ ਹੜ੍ਹ ਪੀੜਤਾਂ ਦੀ ਪੰਜਾਬ ਦੇ ਵਿੱਚ ਮਦਦ ਕਰਨ ਲਈ ਸਭ ਤੋਂ ਪਹਿਲਾਂ ਜੇ ਕੋਈ ਬੋੜਿਆ, modi ਜੀ ਕਹਿੰਦੇ, ਤਾਂ RSS ਬੋੜੀ। ਕਮਾਲ ਹੈ ਵੀ, ਮੈਨੂੰ ਤਾਂ ਕਿਤੇ ਲੱਭੀ ਨਹੀਂ RSS। ਮੈਨੂੰ ਤਾਂ ਉਹ bjp ਦੇ ਜਿਹੜੇ ਕੈਂਪ ਲਾਉਣ ਵਾਲੇ ਲੀਡਰ ਸੀ ਉਹ ਵੀ ਨਹੀਂ ਕਿਤੇ ਲੱਭੇ। ਪਰ modi ਜੀ ਨੇ ਪਤਾ ਨਹੀਂ ਉੱਪਰੋਂ ਹੈਲੀਕਾਪਟਰ ਜਦੋਂ ਉਰੇ ਘੁੰਮ ਕੇ ਗਿਆ, ਸ਼ਾਇਦ ਉਹ ਚੋਂ ਦੇਖ ਗਏ ਹੋਣ ਤੇ ਉਹਨਾਂ ਨੂੰ ਪਤਾ ਲੱਗ ਗਿਆ ਹੋਵੇ। ਗੱਲ ਇੱਥੇ ਤੱਕ ਨਹੀਂ ਹੈ। ਪ੍ਰਧਾਨ ਮੰਤਰੀ ਜੀ ਕਹਿੰਦੇ ਦਿੱਲੀ ਦੇ ਵਿੱਚ ਜਦੋਂ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਸਿੱਖ ਕਤਲੇਆਮ ਸ਼ੁਰੂ ਹੋਇਆ ਤਾਂ ਉਸ ਸਮੇਂ RSS ਨੇ ਬਹੁਤ ਸਿੱਖਾਂ ਨੂੰ ਬਚਾਇਆ। ਕੋਈ ਸ਼ੱਕ ਨਹੀਂ ਕਿ ਦਿੱਲੀ ਦੇ ਵਿੱਚ ਜੇ ਕਤਲ ਕਰਨ ਵਾਲੇ ਲੋਕ ਜ਼ਾਲਮ ਲੋਕ ਸੀ ਤਾਂ ਬਚਾਉਣ ਵਾਲੇ, ਰੱਖਿਆ ਕਰਨ ਵਾਲੇ ਵੀ ਬਹੁਤ ਲੋਕ ਸੀ। ਜੇ ਮਾਰਨ ਵਾਲਿਆਂ ਦੇ ਵਿੱਚ ਹਿੰਦੂ ਸ਼ਾਮਲ ਸੀ ਤਾਂ ਬਚਾਉਣ ਵਾਲਿਆਂ 'ਚ ਵੀ ਹਿੰਦੂ ਮੋਹਰੇ ਸੀ। ਪਰ ਉਹ ਸਾਰੇ ਨੂੰ RSS ਦਾ ਚੋਲਾ ਕਿਉਂ ਪਵਾ ਰਿਹਾ modi ਜੀ? ਜੇ ਇੱਧਰ RSS ਦਾ ਚੋਲਾ ਪਾਉਣਾ ਹੈ ਬਚਾਉਣ ਵਾਲਿਆਂ ਨੂੰ, ਹਰ ਬਚਾਉਣ ਵਾਲਾ RSS ਵਾਲਾ ਸੀ, ਤੇ ਮਾਰਨ ਵਾਲੇ ਕਿਹਨਾਂ ਦੇ ਸੀ ਇਹ ਵੀ ਦੱਸਣਾ ਬਣਦਾ ਹੈ। ਕਿਉਂਕਿ ਦਰਬਾਰ ਸਾਹਿਬ ਤੇ ਹਮਲੇ ਤੋਂ ਲੈ ਕੇ ਦਿੱਲੀ ਸਿੱਖ ਕਤਲੇਆਮ ਤੱਕ ਜਿਸ ਤਰ੍ਹਾਂ congress ਸਦੀਆਂ ਤੱਕ ਰਹਿੰਦੀ ਦੁਨੀਆ ਤੱਕ ਕਟਹਿਰੇ 'ਚ ਰਹਿਣੀ ਹੈ, ਇਸ ਕਾਰਵਾਈ ਦੇ ਲਈ congress ਸਰਕਾਰ ਇੰਦਰਾ ਗਾਂਧੀ, ਉਹ ਤੋਂ ਬਾਅਦ ਰਾਜੀਵ ਗਾਂਧੀ ਦੇ ਬੋਲ, ਉਸੇ ਤਰ੍ਹਾਂ ਪੈਰਲਲ ਗੱਲ ਇਹਨਾਂ ਦੀ ਵੀ ਚੱਲਦੀ ਹੈ ਕਿ ਜੀ ਹਮਲਾ ਕਰਾਉਣ ਲਈ ਕਿ bjp ਨੇ ਵੀ ਨਾਲ ਰੋਲ ਨਿਭਾਇਆ, ਕਿ RSS ਦਾ ਵੀ ਦਬਾਅ ਸੀ, ਦਿੱਲੀ ਸਿੱਖ ਕਤਲੇਆਮ 'ਚ ਇਹਨਾਂ ਦੇ ਸੰਘੀਆਂ ਨੇ ਕੀ ਕੀਤਾ। ਇਹ ਸਵਾਲ ਹਵਾ 'ਚ ਤੈਰਦੇ ਨੇ ਅਜੇ ਵੀ। ਤੇ ਨਰਿੰਦਰ modi ਜੀ ਅੱਜ ਇਹਨੂੰ ਨਵਾਂ ਰੂਪ ਦੇ ਰਹੇ ਸੀ ਕਿਉਂਕਿ RSS ਦੇ 100 ਸਾਲਾ ਸਥਾਪਨਾ ਦਿਵਸ ਦੇ ਸਮਾਗਮ ਸ਼ੁਰੂ ਹੋ ਗਏ ਨੇ। ਦੁਸ਼ਹਿਰੇ ਤੋਂ ਕਹਿੰਦੇ ਜੀ ਅਸੀਂ 100 ਸਾਲਾ ਸਥਾਪਨਾ ਦਿਵਸ ਦੇ ਸਮਾਗਮ ਮਨਾਉਣੇ ਆ ਤੇ ਉਹਦੀ ਸ਼ੁਰੂਆਤ ਹੋ ਗਈ। ਉਹਦੀ ਸ਼ੁਰੂਆਤ ਦੇ ਸਮਾਗਮਾਂ ਦੇ ਵਿੱਚ ਨਰਿੰਦਰ modi ਜੀ ਤਾਂ ਇਹੀ ਗੱਲ ਕਹਿ ਰਹੇ ਨੇ ਵੀ ਇੱਥੋਂ ਤੱਕ ਕਿ ਇਹਨਾਂ ਦੇ ਨਾਲ ਜਿਹੜਾ ਸਿੱਖ ਚਿਹਰਾ ਆਰਪੀ ਸਿੰਘ ਉਹ ਵੀ ਕਹਿ ਰਿਹਾ ਕਿ ਮੇਰੀ ਜਾਨ ਵੀ, ਮੇਰੇ ਮਾਤਾ ਪਿਤਾ ਦੀ ਜਾਨ ਵੀ RSS ਵਾਲਿਆਂ ਨੇ ਬਚਾਈ। ਲਓ ਜੀ, ਹੁਣ ਇਸੇ ਪ੍ਰੋਗਰਾਮ ਦੇ ਵਿੱਚ ਇੱਕ ਵੱਖਰਾ ਬਿਆਨ ਵੀ ਆਉਂਦਾ, ਉਹ ਵੀ ਗੌਰ ਕਰਨਾ। ਪ੍ਰਧਾਨ ਮੰਤਰੀ ਨਰਿੰਦਰ modi ਕਹਿੰਦੇ ਦਿੱਲੀ ਦੰਗੇ ਸ਼ਬਦ ਵਰਤਿਆ ਉਹਨਾਂ ਨੇ, ਦਿੱਲੀ ਦੰਗਿਆਂ 'ਚ RSS ਨੇ ਸਿੱਖਾਂ ਦੀ ਮਦਦ ਕੀਤੀ, ਸਿੱਖ ਕਤਲੇਆਮ ਹੈ, ਨਸਲ ਕੁਸ਼ੀ ਹੈ ਉਹ। 1984 ਕਤਲੇਆਮ ਵਿੱਚ ਕਈ ਸਿੱਖ ਪਰਿਵਾਰਾਂ ਨੂੰ ਸੰਘ ਦੇ ਮੈਂਬਰਾਂ ਨੇ ਆਪਣੇ ਘਰਾਂ 'ਚ ਸ਼ਰਨ ਦੇ ਕੇ ਜਾਨ ਬਚਾਈ। ਮੈਂ ਕਹਿੰਦਾ ਹੋਣਗੇ ਜੀ ਕੁਝ, ਆਪਾਂ ਨਹੀਂ ਕਹਿੰਦੇ, ਪਰ ਜਿਹੜੇ ਮਾਰਨ ਵਾਲੇ ਨੇ ਉਹਨਾਂ 'ਚ ਕੁਝ ਸੀ ਜਾਂ ਨਹੀਂ ਇਹ ਵੀ ਦੱਸਣਾ ਬਣਦਾ ਨਾ।
ਪ੍ਰਧਾਨ ਮੰਤਰੀ ਨਰਿੰਦਰ modi ਨੇ ਸਾਲ 1984 ਦੇ ਸਿੱਖ ਕਤਲੇਆਮ ਤੇ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਉਸ ਵਕਤ ਰਾਸ਼ਟਰੀ ਸਵੈਮ ਸੇਵਕ ਸੰਘ RSS ਨੇ ਸਿੱਖਾਂ ਦੀ ਮਦਦ ਕੀਤੀ। ਕਈ ਸਿੱਖ ਪਰਿਵਾਰਾਂ ਨੂੰ RSS ਮੈਂਬਰਾਂ ਨੇ ਆਪਣੇ ਘਰਾਂ 'ਚ ਸ਼ਰਨ ਦਿੱਤੀ। ਪ੍ਰਧਾਨ ਮੰਤਰੀ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਹੜ੍ਹ ਦੇ ਵਕਤ RSS member ਸਭ ਤੋਂ ਪਹਿਲਾਂ ਪੀੜਤਾਂ ਤੱਕ ਪਹੁੰਚੇ। ਉੱਥੇ ਸੰਘ ਦੇ ਮੈਂਬਰਾਂ ਨੇ ਬਿਨਾਂ ਸਵਾਰਥ ਤੋਂ ਸੇਵਾ ਕੀਤੀ। ਪ੍ਰਧਾਨ ਮੰਤਰੀ modi ਸੰਘ ਦੇ ਗਠਨ ਦੇ 100 ਸਾਲ ਪੂਰੇ ਹੋਣ ਤੇ ਦਿੱਲੀ ਦੇ ਵਿੱਚ ਆਯੋਜਿਤ ਇੱਕ ਸਮਾਗਮ ਨੂੰ ਸੰਬੋਧਨ ਕਰ ਰਹੇ ਸਨ। ਇਸ ਮੌਕੇ ਤੇ ਭਾਜਪਾ ਦੇ ਬੁਲਾਰੇ ਆਰਪੀ ਸਿੰਘ ਨੇ ਵੀ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ। ਉਹਨਾਂ ਨੇ ਆਖਿਆ ਕਿ ਉਹ ਵੀ ਇਹਨਾਂ ਦਿੱਲੀ ਦੰਗਿਆਂ ਦੇ ਵਿੱਚ, ਉਹ ਦੰਗਾ ਸ਼ਬਦ ਵਰਤਦੇ ਆ ਫਿਰ ਸਿੱਖ ਹੋ ਕੇ ਵੀ, ਇਹਨਾਂ ਦੰਗਿਆਂ ਦੇ ਵਿੱਚ ਇਸ ਵਜ੍ਹਾ ਨਾਲ ਬਚ ਗਏ ਕਿਉਂਕਿ ਉਸ ਵਕਤ RSS ਨੇ ਉਹਨਾਂ ਦੀ ਮਦਦ ਕੀਤੀ। ਉਸ ਵਕਤ ਉਹਨਾਂ ਦੇ ਮਾਤਾ ਪਿਤਾ ਵੀ ਨਾਲ ਸਨ। ਬਚਾਉਣ ਵਾਲੀ ਧਿਰ ਨੂੰ ਕਿਹੜਾ ਰੰਗ ਦਿੱਤਾ ਜਾ ਰਿਹਾ, ਇਹ ਸਮਝ ਤੋਂ ਪਰੇ ਹੈ। ਉੱਥੇ ਹੀ SGPC member Gurcharan Singh Grewal ਨੇ ਕਿਹਾ ਕਿ ਕਈ ਹਿੰਦੂ ਪਰਿਵਾਰਾਂ ਨੇ ਸਿੱਖਾਂ ਦੀ ਜਾਨ ਬਚਾਈ ਸੀ ਉਸ ਵਕਤ, ਹਾਲਾਂਕਿ ਉਹ RSS ਵਾਲੇ ਸਨ ਜਾਂ ਨਹੀਂ ਇਸ ਬਾਰੇ ਮੈਨੂੰ ਜਾਣਕਾਰੀ ਨਹੀਂ। ਇਹ SGPC member Gurcharan Singh Grewal ਦਾ ਕਹਿਣਾ। ਉਹਨਾਂ ਆਖਿਆ ਕਿ RSS ਆਪਣੇ ਹਿੰਦੂ ਧਰਮ ਦੇ ਲਈ ਕੰਮ ਕਰ ਰਹੀ ਹੈ, ਜਦੋਂ ਕਿ ਸਿੱਖ ਸੰਸਥਾਵਾਂ ਆਪਣੇ ਧਰਮ ਦੇ ਲਈ ਕੰਮ ਕਰਦੀਆਂ। ਇਸ ਦੌਰਾਨ congress ਨੇ ਜ਼ੁਲਮ ਜੋ ਕੀਤਾ ਉਹ ਦੀਵਾਰ ਉੱਤੇ ਲਿਖਿਆ ਪੜ੍ਹਿਆ ਜਾ ਰਿਹਾ, ਉਸ ਨੂੰ ਭੁਲਾਇਆ ਨਹੀਂ ਜਾ ਸਕਦਾ। ਬਿਲਕੁਲ ਜੀ, ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦਿੱਲੀ 'ਚ ਜਿਸ ਤਰ੍ਹਾਂ ਸਿੱਖ ਕਤਲੇਆਮ ਹੋਇਆ, ਉਹਦੇ ਵਿੱਚੋਂ ਪਲੈਨਡ ਇੱਕ ਯੋਜਨਾ ਦੀ ਮੁਸਕ ਵੀ ਆਉਂਦੀ ਹੈ ਤੇ ਉਹਦਾ ਅਸਰ ਦੇਸ਼ ਭਰ ਦੇ ਵਿੱਚ ਕਈ ਥਾਵਾਂ ਤੱਕ ਜਿਵੇਂ ਫੈਲਿਆ, ਉਹਦੇ ਪਿੱਛੇ ਇੱਕ ਗੰਦੀ ਬੋ ਵੀ ਆਉਂਦੀ ਹੈ ਤੇ ਉਹਦੇ ਪਿੱਛੇ congress, ਕਾਂਗਰਸੀ ਲੀਡਰਸ਼ਿਪ, ਉਹਨਾਂ ਦੇ ਚਹੇਤੇ ਭਗਤ ਤੇ ਦੂਸਰੀਆਂ ਧਿਰਾਂ ਕੱਟੜਵਾਦ ਵਾਲੀਆਂ, ਉਹਦੇ ਵਿੱਚ RSS ਦਾ ਨਾਮ, ਇਹਦੀ ਅਜੇ ਤੱਕ ਸਪਸ਼ਟਤਾ ਸਾਹਮਣੇ ਆਉਣੀ ਬਾਕੀ ਹੈ। ਇਸ ਲਈ ਇਹ ਸਵਾਲ ਖੜ੍ਹੇ ਨੇ ਕਿ ਇਹਨਾਂ ਦਾਗਾਂ ਨੂੰ ਧੋਣ ਦੀ ਕੋਸ਼ਿਸ਼ ਕੀਤੀ ਨਰਿੰਦਰ modi ਹੋਰਾਂ ਨੇ ਅੱਜ, ਕਿ ਉਹਨਾਂ ਨੇ ਇਸ ਤਰੀਕੇ ਨਾਲ ਇਹਨੂੰ ਸਮੇਟਣ ਦੀ ਕੋਸ਼ਿਸ਼ ਕੀਤੀ। ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ, ਰਾਜੀਵ ਗਾਂਧੀ ਦੇ ਬੋਲ ਇਹ ਲਿਖੇ ਗਏ ਹੁਣ। ਸੋ ਇਸ ਲਈ ਦਰਬਾਰ ਸਾਹਿਬ ਤੇ ਹਮਲੇ ਤੋਂ ਲੈ ਕੇ ਅਕਾਲ ਤਖਤ ਸਾਹਿਬ ਢਾਹ ਢੇਰੀ ਤੋਂ ਲੈ ਕੇ ਦਿੱਲੀ ਦੇ ਸਿੱਖ ਕਤਲੇਆਮ ਤੱਕ ਇਹ ਸਵਾਲ ਖੜ੍ਹਾ ਹੈ ਜਨਾਬ ਕਿ ਕਿਹਨੇ ਕਿਹਨੇ ਰੋਲ ਨਿਭਾਇਆ, ਕਿਹਨੇ ਕਿਹਨੇ ਨਹੀਂ। ਸੋ RSS ਦੇ 100 ਸਾਲ ਦੇ ਉੱਤੇ modi ਜੀ ਨੇ ਇਸ ਤਰੀਕੇਕਾਰ ਨਾਲ ਪੇਸ਼ ਕਰਦਿਆਂ ਹੋਇਆਂ ਜੋ ਬਿਆਨੀਆ ਕੀਤਾ, ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਇਹਨੂੰ ਸਿੱਖ ਸੰਸਥਾਵਾਂ, ਸਿੱਖ ਬੁੱਧੀਜੀਵੀ, ਪੰਜਾਬ, ਪੰਜਾਬੀਅਤ ਵਾਲੇ ਇਹਨੂੰ ਕਿਸ ਨੁਕਤੇ ਤੋਂ ਲੈਂਦੇ ਨੇ। ਸੋ ਇਸ ਲਈ ਇਹ ਸਾਰੀ ਪ੍ਰਕਿਰਿਆ ਦੇ ਉੱਤੇ ਆਉਂਦੇ ਸਮੇਂ 'ਚ ਹੋ ਸਕਦਾ ਨਵੇਂ ਸਿਰਿਓਂ ਡਿਬੇਟ ਸ਼ੁਰੂ ਹੋਵੇ। ਚਲੋ ਜੀ, ਅਨਿਲ ਜੋਸ਼ੀ ਆਖਰ congress ਸ਼ਾਮਲ ਹੋ ਹੀ ਗਿਆ।
ਭਾਰਤੀ ਜਨਤਾ ਪਾਰਟੀ ਵੱਲੋਂ ਦੋ ਵਾਰ ਐਮਐਲਏ ਬਣਨ ਵਾਲਾ ਅੰਮ੍ਰਿਤਸਰ ਖੇਤਰ ਤੋਂ ਅਨਿਲ ਜੋਸ਼ੀ ਇੱਕ ਵਾਰ ਅਕਾਲੀ bjp ਦੀ ਸਾਂਝੀ ਸਰਕਾਰ ਦੇ ਵਿੱਚ ਮੰਤਰੀ ਵੀ ਰਹੇ। ਅਨਿਲ ਜੋਸ਼ੀ ਹੋਰਾਂ ਨੇ kissanandolan ਦੇ ਦੌਰਾਨ ਪੰਜਾਬ ਦੇ ਕਿਸਾਨਾਂ ਨਾਲ, ਪੇਂਡੂਆਂ ਨਾਲ, ਸੱਭਿਆਚਾਰ ਨਾਲ, ਇਸ ਮਿੱਟੀ ਨਾਲ ਆਪਣੀ ਸਾਂਝ ਪਾਉਂਦਿਆਂ ਭਾਰਤੀ ਜਨਤਾ ਪਾਰਟੀ ਤੋਂ ਦੂਰੀ ਬਣਾਈ। ਬਣਾਈ ਕੀ, ਉਹਨਾਂ ਨੇ ਰੋਸਾ ਪ੍ਰਗਟਾਇਆ, ਉਹਨਾਂ ਨੇ ਵਿਰੋਧ ਪ੍ਰਗਟਾਇਆ ਕਿ ਇਹ ਤਰੀਕਾਕਾਰ ਤਿੰਨ ਖੇਤੀ ਕਾਨੂੰਨਾਂ ਦੇ ਮਾਮਲੇ ਸਰਕਾਰ ਦਾ ਸਹੀ ਨਹੀਂ ਹੈ, ਉਹ ਘੱਟੋ ਘੱਟ ਗੱਲ ਕਰੇ, ਕਿਸਾਨਾਂ ਦੀ ਗੱਲ ਸੁਣੇ। ਤੇ ਭਾਰਤੀ ਜਨਤਾ ਪਾਰਟੀ ਨੇ ਕਾਰਵਾਈ ਕਰਦਿਆਂ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੀਤਾ ਤੇ ਉਹਨਾਂ ਨੇ ਪਾਰਟੀ ਛੱਡੀ। ਤੇ ਫਿਰ akalidal ਵੀ ਉਹਨਾਂ ਦਿਨਾਂ 'ਚ ਪਾਰਟੀ ਛੱਡਦਾ ਹੈ, bjp ਤੋਂ ਗੱਠਜੋੜ ਤੋਂ ਅੱਡ ਹੁੰਦਾ ਹੈ, ਉਹ ਮਜਬੂਰੀ ਬਸ ਹੁੰਦਾ ਹੈ, ਪਰ ਜੋ ਮਰਜ਼ੀ ਹੋਵੇ। ਇਸੇ ਤਰ੍ਹਾਂ ਫਿਰ ਅਨਿਲ ਜੋਸ਼ੀ ਤੇ akalidal ਇੱਕ ਪਲੇਟਫਾਰਮ ਤੇ ਆ ਜਾਂਦੇ ਨੇ, ਅਨਿਲ ਜੋਸ਼ੀ akalidal ਦਾ ਪੱਲਾ ਫੜ ਲੈਂਦੇ ਨੇ। ਪਰ ਆ 2 ਦਸੰਬਰ ਦੀ ਕਾਰਵਾਈ, sukhbirbadal ਹੋਰਾਂ ਦਾ ਅਸਤੀਫਾ, ਫਿਰ 2 ਦਸੰਬਰ ਵਾਲੇ ਫੈਸਲੇ, ਇਹ ਸਾਰੀ ਪ੍ਰਕਿਰਿਆ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਅਨਿਲ ਜੋਸ਼ੀ ਕਹਿੰਦੇ ਜੀ ਕਿ ਹੁਣ ਤੁਸੀਂ ਵੱਖਰੀ ਲੀਹ ਤੇ ਤੁਰਨ ਦੀ ਫੈਸਲਾ ਕਰ ਰਹੇ ਹੋ ਜੀ, ਇਸ ਲਈ ਮੈਂ ਤੁਹਾਡਾ ਸਾਥ ਛੱਡਦਾ। ਫਿਰ akalidal ਵੀ ਛੱਡਤੀ। ਤਦ ਲੱਗਿਆ ਕਿ ਸ਼ਾਇਦ bjp 'ਚ ਵਾਪਸੀ ਹੋਏਗੀ, ਪਰ ਅਜਿਹਾ ਕੁਝ ਨਹੀਂ ਹੋਇਆ। ਫਿਰ ਇੱਕ ਵਾਰ ਲੁਧਿਆਣਾ ਚੋਣ ਦੇ, ਜਿਮਨੀ ਚੋਣ ਦੇ ਵਿੱਚ ਫੋਟੋਆਂ ਲੱਗ ਗਈਆਂ ਇਹਨਾਂ ਦੀ, akalidal ਦੇ ਫੋਟੋਆਂ ਪੋਸਟਰਾਂ ਦੇ ਉੱਤੇ, ਦੁਬਾਰਾ ਇਹ ਚੁੱਪ ਵੀ ਵੱਟ ਗਏ। ਫਿਰ ਕਈਆਂ ਨੂੰ ਲੱਗਿਆ ਕਿ ਨਹੀਂ, ਦੁਬਾਰਾ ਵਾਪਸੀ ਹੋ ਗਈ, ਸ਼ਾਇਦ ਐਨ ਕੇ ਸ਼ਰਮਾ ਵਾਲਾ ਹੀ ਫਾਰਮੂਲਾ ਸੀ ਜਿੰਨਾ ਕੁ ਸੀਗਾ, ਪਰ ਨਹੀਂ। ਅਨਿਲ ਜੋਸ਼ੀ ਨੇ ਲੰਘੇ ਹਫਤੇ ਜਾ ਕੇ ਦਿੱਲੀ ਦੇ ਵਿੱਚ, ਹੈ ਨਾ, ਕੇਸੀ ਵੇਣੂਗੋਪਾਲ ਹੋਰਾਂ ਨਾਲ ਤੇ ਫਿਰ rahulgandhi ਹੋਰਾਂ ਨਾਲ, ਭੂਪੇਸ਼ ਬਘੇਲ ਹੋਰਾਂ ਨਾਲ ਮੁਲਾਕਾਤ ਕੀਤੀ। rahulgandhi ਵਾਲੀਆਂ ਫੋਟੋਆਂ ਵੀ ਜਨਤਕ, ਮੰਨਿਆ ਜਾ ਰਿਹਾ ਕਿ ਉਹ ਖੁਦ ਆਪ ਹੀ ਜਨਤਕ ਕੀਤੀਆਂ। ਹਫਤੇ ਤੋਂ ਕਿਸੇ ਕੋਲ ਜਾਣਕਾਰੀ ਨਹੀਂ ਸੀ ਕਿ ਅਨਿਲ ਜੋਸ਼ੀ congress ਜਾ ਰਹੇ ਨੇ। ਇਹਦਾ ਮਤਲਬ ਰਾਜਨੀਤਿਕ ਸਫਾ 'ਚ ਵੀ ਔਰ ਮੀਡੀਆ 'ਚ ਵੀ ਇਹਦੀ ਕੋਈ ਜਾਣਕਾਰੀ ਨਹੀਂ ਸੀ, ਇੰਨਾ ਗੁਪਚੁਪ ਹੋਇਆ। ਚਲੋ, ਆਖਰ ਅੱਜ ਚੰਡੀਗੜ੍ਹ ਦੇ ਵਿੱਚ ਫਿਰ ਸਮਾਗਮ ਹੋਇਆ। ਉਸ ਸਮਾਗਮ ਦੇ ਵਿੱਚ ਅਨਿਲ ਜੋਸ਼ੀ ਨੇ ਬਕਾਇਦਾ ਤੌਰ ਤੇ congress ਪਾਰਟੀ ਜੁਆਇਨ ਕਰ ਲਈ। ਭੂਪੇਸ਼ ਬਘੇਲ, rajawarring ਤੇ ਹੋਰ ਕਾਂਗਰਸੀ ਲੀਡਰਸ਼ਿਪ ਹੈ ਨਾ, ਉਹ ਸਾਰਿਆਂ ਨੇ ਇਹਨਾਂ ਨੂੰ ਭਾਰਤੀ ਜਨਤਾ ਪਾਰਟੀ ਤੋਂ ਹੁੰਦਿਆਂ, akalidal ਤੋਂ ਹੁੰਦਿਆਂ congress 'ਚ ਲਿਆਂਦਾ। ਹੁਣ ਕਈ ਲੋਕ ਇਸ ਨੂੰ ਤਰਨਤਾਰਨ ਦੀ ਜਿਮਨੀ ਚੋਣ ਨਾਲ ਜੋੜ ਕੇ ਵੀ ਵੇਖ ਰਹੇ ਨੇ ਕਿ ਸ਼ਾਇਦ ਤਰਨਤਾਰਨ ਦੀ ਜਿਮਨੀ ਚੋਣ ਅਨਿਲ ਜੋਸ਼ੀ ਲੜ ਸਕਦੇ ਨੇ, ਜਦੋਂ ਕਿ ਇਹ ਉਹਨਾਂ ਦਾ ਖੇਤਰ ਨਹੀਂ ਹੈਗਾ ਤੇ ਹੋ ਸਕਦਾ ਉਹ ਜਿਮਨੀ ਚੋਣ ਨਾ ਲੜਨ, ਉੱਥੋਂ congress ਦਾ ਉਮੀਦਵਾਰ ਤਾਂ ਜਦੋਂ ਤੱਕ ਪ੍ਰੋਗਰਾਮ ਚੱਲੇ ਹੋ ਸਕਦਾ ਉਹਦਾ ਨਾਮ ਵੀ ਆ ਜਾਵੇ। ਅਨਿਲ ਜੋਸ਼ੀ ਦੇ ਕੋਈ ਅਸਾਰ ਨਹੀਂ ਹੈਗੇ ਕਿ ਉਹ ਉਮੀਦਵਾਰ ਹੋਣਗੇ ਤਰਨਤਾਰਨ ਜਿਮਨੀ ਚੋਣ ਤੋਂ, ਪਰ ਅੰਮ੍ਰਿਤਸਰ ਜਿਹੜੀ ਸੀਟ ਤੋਂ ਲੜਦੇ ਨੇ ਉੱਥੋਂ congress ਕੋਲ ਲੀਡਰ ਹੈਗੇ ਨੇ। ਫਿਰ ਉੱਥੇ ਤਣਾ ਤਣੀ ਹੋਊਗੀ ਜਾਂ ਕੋਈ ਪਹਿਲਾਂ ਸੈਟਿੰਗ ਕਰਕੇ ਲਿਆਂਦੀ ਹੈ ਜਾਂ ਉਸ ਸਮੇਂ ਕੁਝ ਹੋਊਗੀ। ਵੈਸੇ ਕਈ ਲੀਡਰ ਹੋਰ ਵੀ ਅੰਮ੍ਰਿਤਸਰ ਖੇਤਰ ਦੇ ਨਾਲ ਸੰਬੰਧਿਤ ਅੱਜ ਮੰਚ ਤੇ ਨਜ਼ਰ ਆਏ ਹੈ। ਉਹਦੇ ਵਿੱਚ ਖਾਸ ਕਰਕੇ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ, ਉਹਨਾਂ ਦੀ ਮੌਜੂਦਗੀ ਵੀ ਅੱਜ ਚਰਚਾ 'ਚ ਰਹੀ। ਹੁਣ ਦੇਖਦੇ ਹਾਂ ਅਨਿਲ ਜੋਸ਼ੀ ਆਪਣਾ congress ਪਾਰੀ ਨੂੰ ਕਿਵੇਂ ਸ਼ੁਰੂ ਕਰਦੇ ਆ ਤੇ ਇਹ 'ਚ ਐਡਜਸਟ ਕਿਵੇਂ ਹੁੰਦੇ ਆ, ਹੈ ਨਾ। ਮਤਲਬ ਕਾਂਗਰਸੀਆਂ ਦੇ bjp ਜਾ ਕੇ ਕਹਿੰਦੇ ਐਡਜਸਟ ਹੋਣਾ ਔਖਾ, ਹੋ ਸਕਦਾ bjp ਵਾਲੇ ਇੱਧਰ ਆ ਕੇ ਐਡਜਸਟ ਹੋਣਾ ਆਸਾਨ ਹੋ ਜਾਵੇ, ਕਿਉਂਕਿ ਇੱਧਰ ਥੋੜ੍ਹਾ ਜਿਹਾ ਵੀਆਈਪੀ ਕਲਚਰ ਕਾਂਗਰਸੀਆਂ 'ਚ ਵੱਧ ਹੈ, ਜਿਹਦੇ ਕਰਕੇ congress ਦੀ ਸਥਿਤੀ ਵੀ ਹੈਗੀ ਆ। ਇੱਧਰ ਜੀ ਇੱਕ ਖਬਰ ਜਿਹੜੀ ਹੋਰ ਬਹੁਤ ਧਿਆਨ ਮੰਗਦੀ ਹੈ, ਉਹ ਸਾਰਿਆਂ ਦੀ ਨਜ਼ਰਾਂ ਲੱਗੀਆਂ ਹੋਈਆਂ ਰਾਜਵੀਰ ਜਵੰਦਾ ਹੋਰਾਂ ਤੇ। ਰਾਜਵੀਰ ਜਵੰਦਾ ਪੰਜਾਬ ਦਾ ਉਹ ਨਾਮੀ ਕਲਾਕਾਰ ਜਿਹੜਾ ਪਿਛਲੇ ਦਿਨਾਂ ਤੋਂ ਫੋਰਟਿਸ ਹਸਪਤਾਲ ਦੇ ਵਿੱਚ ਇੱਕ ਜੰਗ ਲੜ ਰਿਹਾ ਹੈ, ਜ਼ਿੰਦਗੀ ਦੀ ਜੰਗ, ਤੇ ਉਸ ਜੰਗ ਨੂੰ ਜਿੱਤਣ ਦੇ ਲਈ ਅਣਗਿਣਤ ਅਰਦਾਸਾਂ ਹੋ ਰਹੀਆਂ। ਉਸ ਨੂੰ ਚਾਹਣ ਵਾਲਿਆਂ ਨੂੰ, ਸ਼ਬਦਾਂ ਨੂੰ ਚਾਹਣ ਵਾਲਿਆਂ ਨੂੰ, ਸੰਗੀਤ ਨੂੰ ਚਾਹਣ ਵਾਲਿਆਂ ਨੂੰ, ਕਲਾਕਾਰੀ ਨੂੰ ਚਾਹਣ ਵਾਲਿਆਂ ਨੂੰ, ਹੈ ਨਾ, ਇਹੋ ਜਿਹੇ ਸੁਹਿਰਦ ਕਲਾਕਾਰਾਂ ਨੂੰ ਚਾਹਣ ਵਾਲਿਆਂ ਨੂੰ, ਸਭ ਦੀਆਂ ਅਰਦਾਸਾਂ ਹੋ ਰਹੀਆਂ ਤੇ ਉਮੀਦ ਹੈ ਕਿ ਅਰਦਾਸਾਂ ਨੂੰ ਬੂਰ ਪਏਗਾ। ਪਰ ਜੋ ਸਥਿਤੀ ਹੈ ਤਾਜੀ, ਮੈਂ ਉਹ ਮੈਡੀਕਲ ਰਿਪੋਰਟ ਦੇ ਹਵਾਲੇ ਨਾਲ ਜ਼ਰੂਰ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਪੰਜਾਬੀ ਸਿੰਗਰ ਰਾਜਵੀਰ ਜਵੰਦਾ ਹੋਰਾਂ ਦੀ ਹਾਲਤ ਅਜੇ ਵੀ ਬਹੁਤ ਗੰਭੀਰ ਤੇ ਸਥਿਰ ਬਣੀ ਹੋਈ ਹੈ। ਉਹ 'ਚ ਮਾਮੂਲੀ ਜਿਹਾ ਸੁਧਾਰ ਇੱਕ ਦਿਨ ਦੇਖਣ ਨੂੰ ਮਿਲਿਆ ਸੀ, ਜਦੋਂ ਉਹਨਾਂ ਦੇ ਮਾਤਾ ਦੇ ਜਾਣ ਤੇ ਉਹਨਾਂ ਦੀਆਂ ਅੱਖਾਂ 'ਚੋਂ ਅੱਥਰੂ ਕਿਰਿਆ ਸੀ, ਤੇ ਪਰ ਕੁੱਲ ਮਿਲਾ ਕੇ ਕਿਹਾ ਜਾ ਰਿਹਾ ਕਿ ਅਜੇ ਸੁਧਾਰ ਨਜ਼ਰ ਨਹੀਂ ਆਉਂਦਾ। 5 ਦਿਨਾਂ ਬਾਅਦ ਵੀ ਵੈਂਟੀਲੇਟਰ ਤੇ ਨੇ, ਆਕਸੀਜਨ ਦੀ ਕਮੀ ਕਰਕੇ ਕਹਿੰਦੇ ਹੱਥ ਪੈਰ ਕਮਜ਼ੋਰ ਪੈ ਰਹੇ ਨੇ, ਉਹ ਪੂਰਤੀ ਨਹੀਂ ਹੋ ਪਾ ਰਹੀ ਆਕਸੀਜਨ ਜਦੋਂ ਕੋਈ ਮਿਲ ਰਹੀ ਉਹਨਾਂ ਨੂੰ, ਪਰ ਅੰਦਰ ਬਾਡੀ ਉਹ ਨਹੀਂ ਲੈ ਪਾ ਰਹੀ। ਕਹਿੰਦੇ ਪੰਜੋਰ ਖੇਤਰ ਦੇ ਵਿੱਚ ਬਾਈਕ ਐਕਸੀਡੈਂਟ 'ਚ ਜ਼ਖਮੀ ਹੋਏ ਪੰਜਾਬੀ ਸਿੰਗਰ ਰਾਜਵੀਰ ਜਵੰਦਾ ਦੀ ਹਾਲਤ ਅਜੇ ਵੀ ਬਹੁਤ ਨਾਜ਼ੁਕ ਬਣੀ ਹੋਈ ਹੈ। ਇਸੇ ਵਿਚਾਲੇ ਡਾਕਟਰਾਂ ਨੇ ਜਿਹੜੀ ਮੈਡੀਕਲ ਬੁਲੇਟਿਨ ਜਾਰੀ ਕੀਤਾ, ਉਹਦੇ ਰੂਪ 'ਚ ਉਹਨਾਂ ਨੇ ਦੱਸਿਆ ਕਿ ਜੀ ਉਹ ਲਗਾਤਾਰ ਨਿਗਰਾਨੀ 'ਚ ਨੇ ਤੇ ਲਗਾਤਾਰ ਉਹ ਮਤਲਬ ਕਿ ਸਪੋਰਟ ਦੇ ਉੱਤੇ ਨੇ ਇਹਨਾਂ ਚੀਜ਼ਾਂ ਦੇ ਉੱਤੇ, ਤੇ ਉਹਨਾਂ ਦੀ ਹਾਲਤ ਕਾਫੀ ਗੰਭੀਰ ਹੈ। ਤੇ ਉਹਦੇ ਵਿੱਚ ਉਹ ਕਹਿੰਦੇ ਕਿ ਬਕਾਇਦਾ ਤੌਰ ਦੇ ਉੱਤੇ ਉਹਨਾਂ ਦੇ ਜਿਹੜੇ ਹੱਥ ਪੈਰ ਨੇ ਉਹ ਆਕਸੀਜਨ ਪੂਰੀ ਨਾ ਮਿਲਣ ਕਰਕੇ ਕਮਜ਼ੋਰੀ ਵੀ ਮਹਿਸੂਸ ਕਰ ਰਹੇ ਨੇ। ਸੋ ਇਹ ਹਸਪਤਾਲ ਵੱਲੋਂ ਇੱਕ ਤਾਜ਼ਾ ਬੁਲੇਟਿਨ ਜੋ ਜਾਰੀ ਕੀਤਾ, ਉਹਦੇ ਹਵਾਲੇ ਨਾਲ ਇਹ ਪਹਿਲੂ ਸਾਹਮਣੇ ਆਇਆ ਕਿ ਅਜੇ ਵੀ ਸਥਿਤੀ ਚਿੰਤਾਜਨਕ ਉਹਨਾਂ ਦੀ ਬਣੀ ਹੋਈ ਹੈ। ਬਹੁਤ ਬਹੁਤ ਸ਼ੁਕਰੀਆ।